ਜਿਹੜਾ ਗੈਂਗ ਫੜਿਆ, ਕੀ ਮਾਮਲਾ ਸਰ?
ਏਡੀਸੀਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੀ ਏਡੀਸੀਪੀ ਜ਼ੋਨ 2 ਦੀ ਜਿਹੜੀ ਪੁਲਿਸ ਹੈ, ਉਹਨਾਂ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ, ਜਦੋਂ ਜੰਡਿਆਲਾ ਤੋਂ ਗੁਰਾਇਆ ਰੋਡ ਦੇ ਉੱਤੇ ਕੈਨਰਾ ਬੈਂਕ ਦੀ ਏਟੀਐਮ 'ਚ ਹੋ ਰਹੀ ਲੁੱਟ ਨੂੰ ਮੌਕੇ ਤੇ ਕੈਪਚਰ ਕਰ ਲਿਆ ਗਿਆ ਔਰ ਇੱਕ ਦੋਸ਼ੀ ਉੱਥੋਂ ਜਿਹੜਾ ਕਿ ਗੈਸ ਕਟਰ ਯੂਜ਼ ਕਰਕੇ ਏਟੀਐਮ ਨੂੰ ਕੱਟਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਦੀ ਪੁੱਛਗਿੱਛ ਦੌਰਾਨ ਜੋ ਖੁਲਾਸੇ ਸਾਹਮਣੇ ਹੋਏ, ਉਹਦੇ ਵਿੱਚ ਤਿੰਨ ਦੋਸ਼ੀ ਹੋਰ ਗ੍ਰਿਫਤਾਰ ਕੀਤੇ ਨੇ। ਇਹਨਾਂ ਦੋਸ਼ੀਆਂ ਦੇ ਵਿੱਚੋਂ ਇੱਕ ਮਨਪ੍ਰੀਤ ਸਿੰਘ ਹੈ, ਜਿਹੜਾ ਕਿ ਸਾਡਾ ਤਿੰਨ ਕੇਸਿਸ ਦੇ ਵਿੱਚ ਪੀਓ ਹੈ ਔਰ ਉਹਦੇ ਉੱਤੇ ਪਹਿਲਾਂ ਦੋ ਏਟੀਐਮ ਬ੍ਰੇਕ ਦੇ ਔਰ ਇੱਕ ਡਕੈਤੀ ਦਾ ਕੇਸ ਆਲਰੇਡੀ ਦਰਜ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਚੋਂ ਜ਼ਿਆਦਾਤਰ ਜਿਹੜੇ ਨੇ ਤਰਨ ਤਾਰਨ ਤੇ ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਨੇ।
ਇਹਨਾਂ ਦਾ ਪਹਿਲੇ ਵੀ ਕੋਈ ਪਰਚੇ ਹੋਰ ਜਿਹੜੇ ਹੈਗੇ ਆ?
ਹਾਂਜੀ, ਇਹ ਦੱਸਿਆ ਜੀ, ਮਨਪ੍ਰੀਤ ਦੇ ਉੱਤੇ ਤਿੰਨ ਪਰਚੇ ਆਲਰੇਡੀ ਹੈਗੇ ਆ।
ਬਰਾਮਦਗੀ ਕੀ ਕੀ ਹੋਈ ਹੈ?
ਇਹਨਾਂ ਕੋਲੋਂ ਜੀ ਇੱਕ ਇਨੋਵਾ ਕਾਰ ਤੇ ਗੈਸ ਕਟਰ ਔਰ ਆਕਸੀਜਨ ਸਿਲੰਡਰ, ਇੱਕ ਗੈਸ ਸਿਲੰਡਰ, ਲੋਹੇ ਦੀ ਰੋਡ ਤੇ ਪੇਚ ਪੂਚ ਜਿਹੜੇ ਹੈਗੇ ਆ, ਉਹ ਸਾਰਾ ਕੁਝ ਰਿਕਵਰ ਹੋਇਆ, ਪਲੱਸ ਦੋ ਕਾਰ।
ਸਰ, ਮੇਨ ਵਾਰਦਾਤ ਕਰਕੇ ਆਏ ਉਸ ਸਮੇਂ?
ਹਾਂਜੀ।
ਉਸ ਸਮੇਂ ਹੋਰ ਵੀ ਕਿਤੇ ਵਾਰਦਾਤ ਕੀਤੀ ਹੈ ਕਿ?
ਨਹੀਂ, ਉਸ ਸਮੇਂ ਕਿਉਂਕਿ ਇਹਨਾਂ ਦੇ ਜਿਹੜੇ ਸਾਥੀ ਸੀਗੇ, ਜਦੋਂ ਉਹਨਾਂ ਨੇ ਦੇਖਿਆ ਕਿ ਪੁਲਿਸ ਏਟੀਐਮ ਐਂਟਰ ਕਰ ਗਈ, ਉਹ ਦੂਰ ਤੋਂ ਤਾਕ ਲਗਾ ਕੇ ਬੈਠੇ ਹੋਣੇ ਤੇ ਉਸ ਵੇਲੇ ਦੌੜ ਗਏ। ਤੇ ਜਦੋਂ ਹੁਣ ਸਾਨੂੰ ਕਾਬੂ ਆਇਆ, ਹੁਣ ਤਫਤੀਸ਼ ਦੇ ਵਿੱਚ ਆਏਗਾ ਵੀ ਹੋਰ ਕਿੱਥੇ ਕਿੱਥੇ ਇਹਨਾਂ ਨੇ ਵਾਰਦਾਤ ਕੀਤੀ ਹੋਣੀ।
ਡਰੱਗ ਦੇ ਨਾਲ ਵੀ ਕੋਈ ਹੈ ਲਿੰਕ?
ਹਾਂਜੀ।
ਡਰੱਗਸ ਵਗੈਰਾ ਕਿਸ ਚੀਜ਼ ਦੀ ਲੁੱਟ ਵਗੈਰਾ ਕਰੇ? ਡਰੱਗਸ ਲੈਂਦੇ ਸੀਗੇ, ਐਡਿਕਟਡ ਸੀਗੇ ਉਸ ਚੀਜ਼ ਦੇ?
ਮੈਂ ਸਮਝਿਆ ਨਹੀਂ।
ਡਰੱਗਸ ਲੈਂਦੇ ਨੇ addicted?
ਹਾਂ, ਡਰੱਗਸ ਲੈਣ ਦੇ ਆਦੀ ਹੈਗੇ ਜੀ ਇਹ ਔਰ 30 ਤੋਂ 35 ਸਾਲ ਦੀ ਇਹਨਾਂ ਦੀ ਏਜ ਗਰੁੱਪ ਹੈ, ਸੇਮ ਏਜ ਗਰੁੱਪ ਦੇ ਨੇ।
ਸਰ, ਮੇਨ ਕੌਣ ਹੈਗਾ ਜਿਹੜੇ ਸਪੌਟ ਆਇਡੈਂਟੀਫਾਈ ਕਰਦਾ ਸੀ, ਮਤਲਬ ਕਿੱਥੇ ਲੁੱਟ ਕਰਨੀ ਹੈ ਜਾਂ ਫਿਰ?
ਇਹ ਹੁਣ ਤਫਤੀਸ਼ ਚ ਆਏਗਾ ਜੀ ਕਿ ਕਿਸਨੇ ਰੈਕੀ ਕੀਤੀ, ਕਿਸਨੇ ਕੀ ਕੀਤਾ, ਇਹ ਗੈਸ ਕਟਰ ਕਿਉਂ ਕਰ ਰਿਹਾ ਸੀ। ਮੋਸਟ ਪ੍ਰੋਬਬਲੀ ਵੈਲਡਿੰਗ ਦਾ ਕੰਮ ਕਰਨਾ ਜਾਣਦਾ ਸੀ।
ਸਰ, ਗੈਂਗ ਦੇ ਕਿੰਨੇ ਕੁ ਬੰਦੇ ਨਾਲ ਹੋਰ ਹੋ ਸਕਦੇ ਇਸ ਸੰਭਾਵਨਾ ਜੀ?
ਹਾਂਜੀ।
ਗੈਂਗ ਦੇ ਕਿੰਨੇ ਬੰਦੇ?
ਇਹ ਹਾਲੇ ਤਫਤੀਸ਼ ਚੱਲ ਰਹੀ ਹੈ ਜੀ, ਹੋਰ ਕਿੰਨੇ ਕੇਸ ਕ੍ਰੈਕ ਹੁੰਦੇ ਆ ਇਹਦੇ ਚ ਹਾਲੇ ਨਹੀਂ ਕਹਿ ਸਕਦੇ। ਉਹ ਡਿਪੈਂਡ ਕਰਦਾ ਤਫਤੀਸ਼ ਦੌਰਾਨ ਕੀ ਕੀ ਆਉਂਦਾ ਸਾਹਮਣੇ, ਸ਼ਾਇਦ ਹੋਰ ਵੀ।